ਆਪਣੇ Surjit Bajakhana YouTube channel ਤੇ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅਸੀਂ ਬ੍ਰਿਸਬੇਨ Australia 'ਚ ਬਿਲਕੁਲ ਚੜ੍ਹਦੀ ਕਲਾ 'ਚ ਹਾਂ। ਆਸ ਕਰਦਾ ਸਮੁੱਚਾ ਭਾਈਚਾਰਾ ਜਿੱਥੇ ਵੱਸਦੇ ਹੋ, ਸਾਰੇ ਤੁਸੀਂ ਚੜ੍ਹਦੀ ਕਲਾ 'ਚ ਹੋ। ਅਸੀਂ ਪਰਦੇਸਾਂ ਦੇ ਵਿੱਚ ਆਮ ਹੀ ਘਰਾਂ ਦੇ ਵਿੱਚ ਸਬਜ਼ੀਆਂ ਲੱਗੀਆਂ ਦੇਖਦੇ ਹਾਂ, ਕਿਉਂਕਿ ਅਸੀਂ ਇੱਕ ਕਿਸਾਨ ਦੇ ਪੁੱਤ ਹਾਂ, ਪੰਜਾਬ ਤੋਂ ਆਏ ਹਾਂ ਤੇ ਕਿਸਾਨੀ ਉਹੀ ਫਸਲਾਂ ਮੋਹ ਹੱਡ ਹੱਡ ਦੇ ਵਿੱਚ ਰਚਿਆ ਹੋਇਆ, ਜਿਵੇਂ ਕਹਿ ਲਈਏ ਖੂਨ ਖੂਨ ਦੇ ਵਿੱਚ ਰਚਿਆ, ਰਗ ਰਗ ਦੇ ਵਿੱਚ ਰਚਿਆ। ਅਸੀਂ ਆਪਦੇ ਘਰੇ ਪਿਛਲੇ 15-16 ਸਾਲ ਤੋਂ ਹਰ ਵਾਰ ਸਬਜ਼ੀਆਂ ਲਾਉਂਦੇ ਹਾਂ ਤੇ ਲਗਭਗ ਸਾਡੇ ਗੁਜ਼ਾਰੇ ਜੋਗਰੀਆਂ ਬਹੁਤ ਹੁੰਦੀਆਂ ਤੇ ਬਾਕੀ ਜੇ ਇੱਕ ਦੂਜੇ ਦੇ ਵੱਧ ਜਾਂਦੀਆਂ, ਅਸੀਂ ਉਹੀ ਭਾਈਚਾਰ ਸਾਂਝ ਕਾਇਮ ਰੱਖਦੇ ਹੋਏ ਇੱਕ ਦੂਜੇ ਘਰਾਂ ਦੇ ਵਿੱਚ ਉਹ ਵੰਡਦੇ ਹਾਂ। ਤੇ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਆਪਣੇ ਘਰੇ ਇਸ ਸਾਲ ਘਿਓ ਤੋਰੀਆਂ, ਕਰੇਲੇ, ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਭਿੰਡੀਆਂ, ਬੈਂਗਣ, ਇਹ ਸਾਰਾ ਕੁਛ ਲੱਗਿਆ ਸੀ। ਤੇ ਮੀਂਹ ਨੇ ਪਿਛਲੇ ਕੁਛ ਹਫ਼ਤਿਆਂ ਕਾਰਨ ਮੀਂਹ ਜ਼ਿਆਦੇ ਆਏ, ਉਦੋਂ ਲਗਭਗ ਇਹ ਸਬਜ਼ੀਆਂ ਸਾਰੀਆਂ ਖਤਮ ਹੋ ਗਈਆਂ। ਅੱਗੇ ਹੁਣ ਇਹ ਸਿਆਲ ਆ ਰਿਹਾ ਤੇ ਕਿਉਂਕਿ ਸਿਆਲ ਵਾਲੀਆਂ ਸਬਜ਼ੀਆਂ ਲਾਉਣੀਆਂ, ਅੱਜ ਮੈਂ ਇਹਨਾਂ ਨੂੰ ਪੱਟਣ ਲੱਗਿਆ ਤੇ ਨਵੀਆਂ ਸਿਆਲ ਵਾਲੀਆਂ ਆਪਾਂ ਸਬਜ਼ੀਆਂ ਸਾਰੀਆਂ ਜੋ ਵੀ ਆਪਣੇ ਜਿਵੇਂ ਧਨੀਆ ਹੋ ਗਿਆ, ਕੋਈ ਮੇਥੀ ਜਾਂ ਕੁਛ ਜੋ ਵੀ ਆਪਾਂ ਲਾ ਸਕਦੇ ਆ, ਕਿਉਂਕਿ ਸਾਡੇ ਕੋਲ ਥਾਂ ਥੋੜ੍ਹਾ ਹੀ ਹੁੰਦਾ ਤੇ ਤਾਂ ਕਰਕੇ ਕੋਈ 500 ਸਕੁਏਅਰ ਮੀਟਰ ਦੇ ਵਿੱਚ ਮੇਰਾ ਘਰ ਆ, ਜਿੰਨੇ ਕੁ ਮੇਰੇ ਕੋਲ ਕਿਆਰੀ ਬਣਾਈ ਹੈ ਇੱਕ। ਜੋ ਗੱਲ ਸਬਜ਼ੀਆਂ ਦੀ ਨਹੀਂ, ਗੱਲ ਡਾਲਰਾਂ ਨੂੰ ਕੋਈ ਬਚਾਉਣ ਦੀ ਗੱਲ ਨਹੀਂ, ਗੱਲ ਮੋਹ ਪਿਆਰ ਦੀ ਆ, ਇੱਕ ਮਨ ਦੇ ਸਕੂਨ ਦੀ ਆ। ਹਰ ਰੋਜ਼ ਉੱਠ ਕੇ ਸੁਬਾਹ ਇਹਨਾਂ ਸਬਜ਼ੀਆਂ 'ਚ ਗੇੜਾ ਮਾਰੀਦਾ ਤੇ ਮਨ ਨੂੰ ਸਕੂਨ ਮਿਲਦਾ। ਅਸੀਂ ਅੱਜ ਇਹਦੀ ਸਾਫ਼ ਸਫਾਈ ਕਰਾਂਗੇ, ਇਹਨੂੰ ਪੱਟ ਰਹੇ ਹਾਂ ਤੇ ਇੱਥੇ ਅਸੀਂ ਨਵੀਆਂ ਸਬਜ਼ੀਆਂ ਲਾਵਾਂਗੇ। ਤੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ, ਆਮ ਅਸੀਂ ਦੇਖਿਆ ਜਦੋਂ ਇੰਡੀਆ ਜਾਂਦੇ ਹਾਂ, ਲੋਕ ਮੋਟਰਸਾਈਕਲ ਚੁੱਕਦੇ ਆ ਤੇ ਚੱਲ ਬਾਜ਼ਾਰੋਂ ਸਬਜ਼ੀ ਲੈਣ ਚੱਲੀਏ। ਇੱਕ ਮੈਂ ਤਾਂ ਉਹਨੂੰ ਕਿਸਾਨ ਹੀ ਨਹੀਂ ਮੰਨਦਾ ਜਿਹੜਾ ਆਪ ਕਿਸਾਨ ਹੋਣ ਤੇ ਸਬਜ਼ੀਆਂ ਬਾਜ਼ਾਰੋਂ ਲੈ ਕੇ ਆਵੇ। ਤੇ ਅੱਜ ਦੀ ਤੁਸੀਂ ਇਹ ਜਿਹੜੀ ਇੱਕ ਮੇਰੇ ਗਾਰਡਨ ਦੀ ਵੀਡੀਓ ਦੇਖ ਰਹੇ ਹੋ, ਆਸ ਕਰਦਾ ਇਹ ਤੋਂ ਕੁਛ ਸਿੱਖੋਗੇ ਤੇ ਚੰਗੇ ਸੁਝਾਅ ਦਿਓਗੇ। ਇੰਨਾ ਕੁਛ ਬੋਲਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਹੁਣ ਮੈਂ ਇਹਨੂੰ ਅੱਗੇ ਸਾਫ਼ ਸਫਾਈ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਤੁਸੀਂ ਗ੍ਰੀਨ ਬਿਨ ਦੇਖ ਰਹੇ ਹੋ, ਇਹ ਸਰਕਾਰ ਨੇ ਨਵੇਂ ਦਿੱਤੇ ਆ ਹੁਣ। ਇਹਨਾਂ ਦਾ ਅਸੀਂ ਪੇ ਕਰਦੇ ਹਾਂ ਹਰ 3 ਮਹੀਨਿਆਂ ਬਾਅਦ। ਤੇ ਇਹਦੇ ਵਿੱਚ ਜਿੰਨੀਆਂ ਵੀ ਸਬਜ਼ੀਆਂ ਦੀਆਂ, ਕੋਈ ਦਰਖਤਾਂ ਦੀ ਜਾਂ ਜੋ ਵੀ ਫੁੱਲ ਬੂਝੇ ਘਰੇ ਲਾਏ ਹੁੰਦੇ ਆ, ਇਹਦੇ ਆਪਾਂ ਨੂੰ ਵੱਖਰੇ ਪੇ ਕਰਨੇ ਪੈਂਦੇ ਆ, ਠੀਕ ਆ। ਤੇ 2 ਹਫ਼ਤਿਆਂ ਬਾਅਦ ਚੱਕਣ ਆਉਂਦਾ, ਜਿਵੇਂ ਰਬਸ਼ ਵਾਲਾ ਵੱਖਰਾ ਹੋ ਗਿਆ, ਕੋਈ ਦੁੱਧ ਵਾਲੀਆਂ ਡੱਬੇ ਉਹਨਾਂ ਦਾ ਵੱਖਰਾ ਬਿਨ ਹੋ ਗਿਆ, ਤਿੰਨ ਤਰ੍ਹਾਂ ਦੇ ਬਿਨ ਹੁੰਦੇ ਆ ਇੱਥੇ। ਤੇ ਇਹ ਮੇਰਾ ਮੰਨ ਲਓ ਅੱਜ ਸਬਜ਼ੀਆਂ, ਜਿਹੜਾ ਸਬਜ਼ੀਆਂ ਦੀ ਰਹਿੰਦ ਖੂੰਹਦ ਆ ਜੋ ਵੀ ਮੈਂ ਪੱਟ ਰਿਹਾ, ਤੇ ਉਹਦੇ ਵਿੱਚ ਮੈਂ ਇਹਨੂੰ ਅੱਜ ਇੱਦਾਂ ਤੋੜ ਤੋੜ ਕੇ ਜਾਂ ਕੱਟ ਕੱਟ ਕੇ, ਮੇਰੇ ਕੋਲ ਸਾਰਾ ਸਮਾਨ ਹੈਗਾ, ਮੈਂ ਪੱਟੂੰਗਾ ਇਹਨਾਂ ਨੂੰ ਤੇ ਉਦੋਂ ਬਾਅਦ ਤੁਹਾਨੂੰ ਮੈਂ ਬਾਅਦ ਦੇ ਵਿੱਚ ਵੀ ਦੱਸੂੰਗਾ ਵੀ ਮੈਂ ਇਹ ਕਿਹੜੇ ਰਿਜ਼ਲਟ 'ਤੇ ਪਹੁੰਚਿਆ। ਹੁਣ ਮੈਂ ਕਟਰ ਚੱਕ ਕੇ ਲੈ ਕੇ ਆਉਣਾ ਆਪਦਾ ਤੇ ਮੈਂ ਇਹਨਾਂ ਦੀ ਸਾਫ਼ ਸਫਾਈ ਕਰਨ ਲੱਗਿਆ। ਤੁਸੀਂ ਜੁੜੇ ਰਹੋ ਆਪਣੇ Surjit Bajakhana YouTube channel ਨਾਲ। ਆਹ ਆਪਣੇ ਨਾ ਹਰ ਘਰ ਦੇ ਵਿੱਚ ਇੱਕ ਨਿੱਕਾ ਜਿਹਾ ਸ਼ੈੱਡ ਬਣਿਆ ਹੁੰਦਾ, ਜਿਹੜਾ ਘਰ ਦੇ ਬਾਹਰਲੇ ਪਾਸੇ ਹੁੰਦਾ, ਕਿਉਂਕਿ ਸਮਾਨ ਇੱਥੇ ਰੱਖਣ ਨੂੰ ਬਾਹਲਾ ਥਾਂ ਨਹੀਂ ਹੁੰਦਾ। ਉਹਦੇ ਵਿੱਚ ਆਪਣੇ ਕਟਰ ਵਗੈਰਾ ਸਾਰੇ ਜੋ ਇਹ ਸਮਾਨ ਹੁੰਦਾ ਆਪਾਂ ਨੂੰ ਲੋੜੀਂਦਾ ਹੁੰਦਾ, ਉਹ ਅਸੀਂ ਸਾਰਾ ਇੱਥੇ ਰੱਖਦੇ ਹਾਂ। ਕੋਈ ਡਰੰਮੀਆਂ, ਕੋਈ ਜੋ ਵੀ ਸਬਜ਼ੀਆਂ ਦਾ ਹਿਸਾਬ ਕਿਤਾਬ ਜਾਂ ਕੋਈ ਸਮਾਨ ਆਪਣਾ ਜੋ ਆਪਾਂ ਲੋੜੀਂਦਾ ਸਮਾਨ ਵਰਤਦੇ ਹਾਂ, ਉਹ ਸਾਰਾ ਇੱਥੇ ਰੱਖਦੇ ਹਾਂ। ਆਓ ਚੱਲੀਏ ਆਪਣੇ ਗਾਰਡਨ 'ਚ। ਆਪਣੇ ਜਿਵੇਂ Surjit Bajakhana YouTube channel 'ਤੇ ਤੁਸੀਂ ਵੇਖਿਆ ਵੀ ਕਿਵੇਂ ਆਪਾਂ ਬ੍ਰਿਸਬੇਨ ਆਸਟ੍ਰੇਲੀਆ ਦੇ ਵਿੱਚ ਆਪਣੇ ਗਾਰਡਨ ਦੀ ਲੁੱਕ ਆਫਟਰ ਕਰਦੇ ਹਾਂ। ਲਗਭਗ ਸਾਰੀ ਸਾਫ਼ ਸਫਾਈ ਹੋ ਗਈ ਆ। ਬਲੌਗ ਬਣਾਉਣ ਦਾ ਮਤਲਬ ਇਹ ਆ, ਪਰਦੇਸਾਂ ਦੀ ਅਸਲ ਸੱਚਾਈ ਦਿਖਾਉਣਾ। ਅਸੀਂ ਕੋਈ ਪੈਸੇ ਕਰਕੇ YouTube channel ਨਹੀਂ ਚਲਾ ਰਹੇ। ਅਸੀਂ ਲੋਕਾਂ ਨੂੰ ਅਸਲ ਸੱਚਾਈ, ਕਿਵੇਂ ਲੋਕ ਜ਼ਿੰਦਗੀ ਜਿਉਂਦੇ ਆ, ਸਮੇਂ ਨਾਲ ਵੱਖਰੇ ਵੱਖਰੇ ਜਿਹੜੇ ਤੁਹਾਨੂੰ ਤਜਰਬੇ ਆ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਤੇ ਜੁੜੇ ਰਿਹਾ ਕਰੋ ਆਪਣੇ ਚੈਨਲ ਨਾਲ। ਜੇ ਕੋਈ ਕਮੀਆਂ, ਗਲਤੀਆਂ ਜਾਂ ਜੋ ਵੀ ਤੁਹਾਨੂੰ ਲੱਗਦਾ ਵੀ ਆਹ ਠੀਕ ਨਹੀਂ ਹੈਗਾ, ਉਹ ਦੱਸਦੇ ਰਿਹਾ ਕਰੋ, ਅਸੀਂ ਸੁਝਾਅ ਕਰਨ ਦੀ ਕੋਸ਼ਿਸ਼ ਕਰਾਂਗੇ। ਬੰਦਾ ਭਾਈਚਾਰੇ ਨਾਲ ਹੀ ਵੱਡਾ ਹੈਗਾ। ਤੁਹਾਥੋਂ ਮੈਂ ਬਹੁਤ ਆਸਾਂ ਰੱਖਦਾ। ਸਾਰਿਆਂ ਤੋਂ ਸਹਿਯੋਗ ਦੀ ਆਸ ਨਾਲ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।